ਗੁਰਦੁਆਰਾ ਸਾਹਿਬ ਨੇੜੇ ਨਸ਼ਾ ਕਰ ਰਹੇ ਪੁਲਿਸ ਮੁਲਾਜ਼ਮਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। DSP GS Sahota ਨੇ ਦੱਸਿਆ ਕਿ ਇਹਨਾਂ ਦੋਹੇ ਪੁਲਿਸ ਮੁਲਾਜ਼ਮਾਂ ਦੀ ਮੈਡੀਕਲ ਰਿਪੋਰਟ 'ਚ ਨਸ਼ੇ ਦੀ ਪੁਸ਼ਟੀ ਹੋ ਗਈ ਹੈ। ਦੋਵਾਂ ਤੇ ਵਿਭਾਗੀ ਕਾਰਵਾਈ ਕਰਨ ਲਈ ਰਿਪੋਰਟ ਭੇਜ ਦਿੱਤੀ ਗਈ ਹੈ। ਹੁਸ਼ਿਆਰਪੁਰ ਕੇਂਦਰੀ ਜੇਲ੍ਹ ਵਿੱਚ ਬੰਦ ਗੈਂਗਸਟਰ ਦਲਜੀਤ ਸਿੰਘ ਭਾਨਾ ਬੈਰਕ ਨੂੰ ਲੈ ਕੇ ਡਿਪਟੀ ਜੇਲ੍ਹ ਸੁਪਰੀਡੈਂਟ ਨਾਲ ਉਲਝ ਗਿਆ। ਇੱਥੋਂ ਤੱਕ ਕਿ ਭਾਨਾ ਤੇ ਉਸਦੇ ਸਾਥੀਆਂ ਵੱਲੋਂ ਪੁਲਿਸ ਦੇ ਮੁਲਾਜ਼ਮਾਂ ਨਾਲ ਹੱਥੋਂ-ਪਾਈ ਵੀ ਕੀਤੀ ਗਈ। ਇਸੇ ਗੱਲ ਦਾ ਫਾਇਦਾ ਚੁੱਕਦਿਆਂ ਕੁਝ ਕੈਦੀਆਂ ਵੱਲੋਂ ਜੇਲ੍ਹ ਚੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੂੰ ਪੁਲਿਸ ਨੇ ਸਮੇਂ ਰਹਿੰਦੇ ਦਬੋਚ ਲਿਆ। ਫਸਲ ਦਾ ਸਹੀ ਰੇਟ ਨਾ ਮਿਲਣ ਤੋਂ ਪਰੇਸ਼ਾਨ ਜਗਰਾਉਂ ਦੇ ਕਿਸਾਨ ਜਗਵਿੰਦਰ ਸਿੰਘ ਨੇ ਆਪਣੇ ਹੱਥੀਂ 15 ਕਿੱਲੇ ਆਲੂਆਂ ਦੀ ਫਸਲ ਨੂੰ ਅੱਗ ਲਗਾ ਦਿੱਤੀ। ਕਿਸਾਨ ਨੇ ਠੇਕੇ ਤੇ ਜ਼ਮੀਨ ਲੈ ਕੇ 30 ਕਿੱਲਿਆਂ ਵਿੱਚ ਆਲੂ ਬੀਜੇ ਸੀ, ਜਿਨ੍ਹਾਂ ਵਿੱਚੋਂ 15 ਕਿੱਲੇ ਫਸਲ ਨੂੰ ਰੱਖਣ ਲਈ ਨਾ ਤਾਂ ਉਸ ਨੂੰ ਕੋਲਡ ਸਟੋਰ ਮਿਲਿਆ ਤੇ ਨਾ ਹੀ ਫਸਲ ਨੂੰ ਸਹੀ ਰੇਟ, ਜਿਸ ਤੋਂ ਪਰੇਸ਼ਾਨ ਹੋ ਕੇ ਕਿਸਾਨ ਨੇ ਆਪਣੀ ਫਸਲ ਨੂੰ ਹੀ ਅੱਗ ਲਗਾ ਦਿੱਤੀ। ਜਲੰਧਰ ਦੇ ਲੰਬਾ ਪਿੰਡ 'ਚ ਕਣਕ ਦੀ ਵੰਡ ਨੂੰ ਲੈ ਕੇ ਹੰਗਾਮਾ ਹੋ ਗਿਆ। ਲੋਕਾਂ ਦਾ ਦੋਸ਼ ਹੈ ਕਿ ਸਰਕਾਰੀ ਮੁਲਾਜ਼ਮਾਂ ਨੇ ਪਹਿਲਾਂ ਉਹਨਾਂ ਨੂੰ ਕਣਕ ਦੀ ਵੰਡ ਦੇ ਤਹਿਤ ਬੁਲਾਇਆ, ਪਰ ਬਾਅਦ ਵਿੱਚ ਆਪਣੀ ਜਾਣ ਪਛਾਣ ਵਾਲਿਆਂ ਨੂੰ ਪਰਚੀਆਂ ਵੰਡ ਦਿੱਤੀਆਂ। ਰੋਸ ਵਜੋਂ ਲੋਕ ਸੜਕਾਂ ਤੇ ਉਤਰ ਆਏ ਤੇ ਖੂਬ ਹੰਗਾਮਾ ਕੀਤਾ। ਇਹ ਹੰਗਾਮਾ ਬਰਨਾਲਾ ਦੇ ਕਸਬਾ ਤਪਾ ਮੰਡੀ ਦਾ ਹੈ, ਜਿੱਥੋਂ ਦਾ ਇੱਕ ਵਪਾਰੀ ਕਰੀਬ 2 ਘੰਟੇ ਤੱਕ ਮੋਬਾਈਲ ਟਾਵਰ ਤੇ ਚੜ੍ਹਿਆ ਰਿਹਾ। ਵਪਾਰੀ ਨਰੇਸ਼ ਕੁਮਾਰ ਨੇ ਕਿਸੇ ਦੂਸਰੇ ਵਪਾਰੀ ਤੋਂ 97,000 ਦੇ ਕਰੀਬ ਬਕਾਇਆ ਰਕਮ ਲੈਣੀ ਸੀ। ਪੀੜਤ ਦੀ ਪਤਨੀ ਨੇ ਇਲਜ਼ਾਮ ਲਗਾਇਆ ਕਿ ਇਸ ਸਬੰਧ ਵਿੱਚ ਉਹਨਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸ਼ਹਿਰ ਵਾਸੀਆਂ ਦੀਆਂ ਮੁਸ਼ਕਲਾਂ ਸੁਣਨ ਵਾਲਾ ਨਗਰ ਕੌਂਸਲ ਹੁਣ ਖੁਦ ਲੋਕਾਂ ਤੋਂ ਮਦਦ ਮੰਗਦਾ ਦਿਖਾਈ ਦੇ ਰਿਹਾ ਹੈ। ਕੁਝ ਸਮੇਂ ਦੀ ਬਾਰਿਸ਼ ਕਾਰਨ ਨਗਰ ਕੌਂਸਲ ਦਾ ਮੁੱਖ ਦੁਆਰ ਗੰਦਗੀ ਤੇ ਪਾਣੀ ਦੇ ਨਾਲ ਘਿਰਿਆ ਹੋਇਆ ਹੈ, ਤਾਂ ਹੁਣ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬਾਕੀ ਸ਼ਹਿਰ ਦੇ ਕੀ ਹਾਲਾਤ ਹੋ ਸਕਦੇ ਨੇ। ਸ਼ਹਿਰ ਵਾਸੀਆਂ ਤੇ ਕਾਂਗਰਸ ਨੇ ਪਿਛਲੀ ਸਰਕਾਰ ਤੇ ਭ੍ਰਿਸ਼ਟਾਚਾਰ ਕਰਨ ਦੇ ਆਰੋਪ ਲਗਾਏ ਨੇ। ਮਾਨਸਾ ਸ਼ਹਿਰ ਦੀਆਂ ਸੜਕਾਂ ਕਿਸੇ ਵੱਡੇ ਹਾਦਸੇ ਨੂੰ ਸੱਦਾ ਦੇ ਰਹੀਆਂ ਨੇ। ਟੁੱਟੀ ਹੋਈ ਸੜਕ ਦੀਆਂ ਤਸਵੀਰਾਂ ਜ਼ਿਲ੍ਹਾ ਕੰਪਲੈਕਸ ਦੀਆਂ ਨੇ, ਜਿੱਥੋਂ ਲਗਭਗ ਹਰ ਰੋਜ਼ ਡਿਪਟੀ ਕਮਿਸ਼ਨਰ ਤੇ ਹੋਰ ਆਲਾ ਅਧਿਕਾਰੀ ਗੁਜ਼ਰਦੇ ਨੇ, ਪਰ ਇਸ ਦੀ ਸੁਧ ਲੈਣ ਵਾਲਾ ਕੋਈ ਨਹੀਂ ਹੈ। ਸਥਾਨਕ ਲੋਕਾਂ ਦੇ ਮੁਤਾਬਕ ਹਾਲੇ ਕੁਝ ਸਮਾਂ ਪਹਿਲਾਂ ਹੀ ਸੜਕ ਬਣਾਈ ਗਈ ਸੀ, ਪਰ ਘਟੀਆ ਮਾਲ ਦੇ ਕਾਰਨ ਸੜਕ ਟੁੱਟ ਗਈ ਹੈ। ਸਫਾਈ ਦੇ ਆਧਾਰ ਤੇ ਦੇਸ਼ ਦੇ 434 ਸ਼ਹਿਰਾਂ ਦੀ ਰੈਂਕਿੰਗ ਵਿੱਚ 427ਵੇਂ ਨੰਬਰ ਤੇ ਰਹਿਣ ਵਾਲੇ ਅਬੋਹਰ ਸ਼ਹਿਰ ਦੀ ਗੰਦਗੀ ਹੁਣ ਨੌਜਵਾਨਾਂ ਦੀ ਜ਼ਿੰਦਗੀ ਤੇ ਮਾੜਾ ਅਸਰ ਪਾ ਰਹੀ ਹੈ। ਸ਼ਹਿਰ ਦੀ ਗੰਦਗੀ ਦੇ ਕਾਰਨ ਹੁਣ ਨੌਜਵਾਨਾਂ ਲਈ ਜੀਵਨ ਸਾਥੀ ਲੱਭਣੇ ਵੀ ਮੁਸ਼ਕਿਲ ਹੋ ਗਏ ਨੇ। ਇੱਕੋ ਸ਼ਹਿਰ 'ਚ ਤਿੰਨ ਅਜਿਹੇ ਮਾਮਲੇ ਸਾਹਮਣੇ ਆਏ ਨੇ ਕਿ ਕੁੜੀ ਵਾਲੇ ਸਿਰਫ ਇਸ ਲਈ ਰਿਸ਼ਤੇ ਤੋਂ ਮੁੱਕਰ ਗਏ ਕਿਉਂਕਿ ਸ਼ਹਿਰ ਵਿੱਚ ਗੰਦਗੀ ਬਹੁਤ ਜ਼ਿਆਦਾ ਹੈ। ਬਠਿੰਡਾ ਪੁਲਿਸ ਨੇ ਚੋਰ ਗਿਰੋਹ ਦੇ 6 ਮੈਂਬਰਾਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਗਿਰੋਹ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਜਦੋਂ ਇਹ ਚੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ। ਗਿਰੋਹ ਤੋਂ 24 ਚੋਰੀ ਦੇ ਮੋਟਰਸਾਈਕਲ ਅਤੇ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਨੇ।
ਰੋਪੜ ਪੁਲਿਸ ਨੇ ਪੁਸ਼ਪਾ ਦੇਵੀ ਅਤੇ ਅਸ਼ਵਨੀ ਕੁਮਾਰ ਨਾਮ ਦੇ ਦੋ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਲੋਕ ਭੋਲੇ ਭਾਲੇ ਲੋਕਾਂ ਨੂੰ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਉਹਨਾਂ ਨਾਲ ਠੱਗੀ ਮਾਰਦੇ ਸੀ। ਪੁਲਿਸ ਨੇ ਇਹਨਾਂ ਤੋਂ ਠੱਗੀ ਦੇ 9 ਲੱਖ ਰੁਪਏ ਵੀ ਬਰਾਮਦ ਕੀਤੇ ਨੇ। ਆਰੋਪੀਆਂ ਦੇ ਦੋ ਹੋਰ ਸਾਥੀ ਪ੍ਰਭਜੋਤ ਤੇ ਪਲਵਿੰਦਰ ਹਾਲੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। 14 ਜੁਲਾਈ ਨੂੰ ਗੁਰਦਾਸਪੁਰ ਨਜ਼ਦੀਕ ਸਠਿਆਲੀ ਨਹਿਰ 'ਚ ਸੈਲਫੀ ਲੈਂਦੇ ਸਮੇਂ ਡੁੱਬਣ ਦੀ ਸਾਜ਼ਿਸ਼ ਰਚਣ ਵਾਲੀਆਂ ਸਕੀਆਂ ਭੈਣਾਂ ਪੁਲਿਸ ਨੇ ਅੰਮ੍ਰਿਤਸਰ ਤੋਂ ਬਰਾਮਦ ਕਰ ਲਈਆਂ ਨੇ। ਪੁਲਿਸ ਨੇ ਦੋਹਾਂ ਲੜਕੀਆਂ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਮੁਤਾਬਕ ਦੋਵੇਂ ਲੜਕੀਆਂ ਫਿਲਮਾਂ 'ਚ ਕੰਮ ਕਰਨ ਲਈ ਘਰੋਂ ਭੱਜ ਗਈਆਂ ਸੀ। ਕਸਬਾ ਕਾਠਗੜ੍ਹ ਨਜ਼ਦੀਕ ਪਿੰਡ ਨਿੱਘੀ ਦੇ ਜੰਗਲਾਂ ਵਿੱਚੋਂ ਇੱਕ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ। ਲਾਸ਼ ਗਲੀ ਸੜੀ ਹਾਲਤ ਵਿੱਚ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਰਿੰਕੂ ਨਾਮ ਦੇ ਸ਼ਖਸ ਨੇ ਜਦੋਂ ਲਾਸ਼ ਨੂੰ ਦੇਖਿਆ ਤਾਂ ਉਸ ਨੂੰ ਕੁੱਤੇ ਨੋਚ ਰਹੇ ਸੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਅਮਲੋਹ ਵਿੱਚ ਦਿਨ ਦਿਹਾੜੇ ਚਾਚੇ ਨੇ ਭਤੀਜੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਆਰੋਪੀ ਦਾ ਨਾਮ ਓਮ ਪ੍ਰਕਾਸ਼ ਹੈ, ਜਿਸ ਨੇ ਆਪਣੀ 12 ਬੋਰ ਰਾਈਫਲ ਦੇ ਨਾਲ ਆਪਣੇ ਭਤੀਜੇ ਪ੍ਰਮੋਦ ਕੁਮਾਰ ਦਾ ਕਤਲ ਕਰ ਦਿੱਤਾ। ਦੋਵੇਂ ਪਰਿਵਾਰਾਂ 'ਚ ਪਿਛਲੇ ਲੰਬੇ ਸਮੇਂ ਤੋਂ ਝਗੜਾ ਚੱਲ ਰਿਹਾ ਸੀ। ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਕਰਜ਼ੇ ਤੋਂ ਪਰੇਸ਼ਾਨ ਲਹਿਰਾ ਗਾਗਾ 'ਚ ਇੱਕ ਟਰੱਕ ਓਪਰੇਟਰ ਨੇ ਘਰ ਵਿੱਚ ਹੀ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। 46 ਸਾਲ ਦਾ ਟਰੱਕ ਓਪਰੇਟਰ ਅਮਰੀਕ ਸਿੰਘ ਪੰਜਾਬ ਸਰਕਾਰ ਦੇ ਉਸ ਫੈਸਲੇ ਤੋਂ ਖਫਾ ਸੀ, ਜਿਸ ਵਿੱਚ ਟਰੱਕ ਯੂਨੀਅਨਾਂ ਨੂੰ ਭੰਗ ਕਰ ਦਿੱਤਾ ਗਿਆ। ਫਿਰੋਜ਼ਪੁਰ ਅਧੀਨ ਕਸਬਾ ਜ਼ੀਰਾ 'ਚ ਤੈਨਾਤ ASI ਬਾਜ ਸਿੰਘ ਤੇ 5 ਲੱਖ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗ ਰਹੇ ਨੇ। ਆਰੋਪੀ ਪੁਲਿਸ ਮੁਲਾਜ਼ਮ ਆਪਣੇ ਕੁਝ ਹੋਰ ਸਾਥੀਆਂ ਦੇ ਨਾਲ ਮਿਲ ਕੇ ਕਰਨੈਲ ਸਿੰਘ ਨੂੰ ਚੋਰੀ ਤੇ ਕਤਲ ਦੇ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਕੇ ਉਸ ਕੋਲੋਂ 5 ਲੱਖ ਰੁਪਏ ਦੀ ਮੰਗ ਕਰ ਰਿਹਾ ਸੀ। ਬਿਨਾਂ ਰਜਿਸਟ੍ਰੇਸ਼ਨ ਵਾਲੇ ਟਰੈਵਲ ਏਜੰਟਾਂ ਖਿਲਾਫ ਪੁਲਿਸ ਨੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਡਿਪਟੀ ਕਮਿਸ਼ਨਰ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਨੇ ਬਿਨਾਂ ਲਾਇਸੈਂਸ ਵਾਲੇ 15 ਟਰੈਵਲ ਏਜੰਟਾਂ ਤੇ ਹਿਊਮਨ ਸਮਗਲਿੰਗ ਐਕਟ ਅਧੀਨ ਮਾਮਲਾ ਦਰਜ ਕਰ ਲਿਆ, ਪਰ ਹਾਲੇ ਤੱਕ ਕਿਸੇ ਵੀ ਏਜੰਟ ਦੀ ਗ੍ਰਿਫਤਾਰੀ ਨਹੀਂ ਹੋ ਪਾਈ। ਪਿੰਡ ਦੋਦਾ 'ਚ 2 ਸਾਲ ਦੇ ਬੱਚੇ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਮ੍ਰਿਤਕ ਬੱਚੇ ਦੇ ਪਿਤਾ ਮੁਤਾਬਕ ਅਰਮਾਨ ਪਾਣੀ ਵਾਲੀ ਮੋਟਰ ਤੇ ਨਹਾ ਰਿਹਾ ਸੀ ਤੇ ਉਸਨੇ ਮੋਟਰ ਕੋਲੋਂ ਲੰਘਦੀਆਂ ਤਾਰਾਂ ਨੂੰ ਹੱਥ ਪਾ ਲਿਆ, ਜਿਸ ਕਾਰਨ ਉਸ ਨੂੰ ਕਰੰਟ ਲੱਗ ਗਿਆ। ਦੋਦਾ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਉਸ ਨੂੰ ਮੁਕਤਸਰ ਰੈਫਰ ਕਰ ਦਿੱਤਾ, ਪਰ ਉਸ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਪੰਜਾਬ ਦੀਆਂ ਇਤਿਹਾਸਕ ਇਮਾਰਤਾਂ ਦਾ ਨਵੀਨੀਕਰਨ ਕਰਕੇ ਇਸ ਨੂੰ ਹੋਟਲਾਂ ਅਤੇ ਸੈਰ ਸਪਾਟਾ ਉਦਯੋਗ ਲਈ ਵਰਤਿਆ ਜਾਵੇਗਾ। ਇਸ ਦੇ ਲਈ ਪੰਜਾਬ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਇੰਡੀਅਨ ਹੈਰੀਟੇਜ ਹੋਟਲ ਐਸੋਸੀਏਸ਼ਨ ਦੇ ਨਾਲ ਮੁਲਾਕਾਤ ਕੀਤੀ। ਮੋਹਾਲੀ ਦੇ ਇੰਟਰਨੈਸ਼ਨਲ ਸਕੂਲ ਆਫ ਬਿਜ਼ਨਸ 'ਚ ਕਰਵਾਏ ਗਏ ਸਮਾਗਮ 'ਚ ਪੰਜਾਬ ਦੇ ਰਾਜਪਾਲ VP Singh Badnore ਵੀ ਸ਼ਾਮਿਲ ਹੋਏ। ਪਟਿਆਲਾ ਦੇ ਕਸਬਾ ਸਨੌਰ ਦੀ ਰਹਿਣ ਵਾਲੀ 7ਵੀਂ ਕਲਾਸ ਦੀ ਵਿਦਿਆਰਥਣ ਹਸ਼ਮਿਤਾ ਵੱਲੋਂ ਭੇਜੇ ਗਏ ਪੱਤਰ ਤੇ PM Narendra Modi ਨੇ ਰਾਜਘਾਟ ਦਾ ਸਟਾਫ ਬਦਲ ਦਿੱਤਾ ਹੈ। ਹਸ਼ਮਿਤਾ ਆਪਣੇ ਪਰਿਵਾਰ ਨਾਲ ਦਿੱਲੀ ਗਈ ਸੀ, ਜਿੱਥੇ ਮਹਾਤਮਾ ਗਾਂਧੀ ਦੀ ਸਮਾਧ ਤੇ ਜੁੱਤਾ ਕਾਊਂਟਰ ਦੇ ਕਰਮਚਾਰੀ ਭਾਰਤੀਆਂ ਤੋਂ 10 ਰੁਪਏ, ਜਦੋਂ ਕਿ ਵਿਦੇਸ਼ੀਆਂ ਤੋਂ 50 ਜਾਂ 100 ਰੁਪਏ ਵਸੂਲ ਰਹੇ ਸੀ। ਹਸ਼ਮਿਤਾ ਵੱਲੋਂ PM ਨੂੰ ਲਿਖੀ ਸ਼ਿਕਾਇਤ ਤੋਂ ਬਾਅਦ PMO ਅਧਿਕਾਰੀ ਨੇ ਰਾਜਘਾਟ ਦਾ ਸਟਾਫ ਬਦਲ ਦਿੱਤਾ ਤੇ ਹਸ਼ਮਿਤਾ ਨੂੰ ਵਾਪਸੀ ਪੱਤਰ ਭੇਜ ਕੇ ਇਸ ਦੀ ਜਾਣਕਾਰੀ ਵੀ ਦੇ ਦਿੱਤੀ ਗਈ।
ਔਰਤਾਂ ਦੀ ਸੁਰੱਖਿਆ ਲਈ ਕਪੂਰਥਲਾ 'ਚ ਸ਼ਕਤੀ ਐਪ ਲਾਂਚ ਕੀਤੀ ਗਈ। ਇਸ ਐਪ ਨੂੰ ਮਹਿਲਾਵਾਂ ਆਪਣੇ ਫੋਨ 'ਚ ਡਾਊਨਲੋਡ ਕਰ ਲੋੜ ਸਮੇਂ ਮਦਦ ਲਈ ਇਸ ਦੀ ਵਰਤੋਂ ਕਰ ਸਕਦੀਆਂ ਨੇ। ਐਪ ਰਾਹੀਂ ਮਹਿਲਾਵਾਂ ਮੁਸੀਬਤ ਵਿੱਚ ਆਪਣੀ ਲੋਕੇਸ਼ਨ, ਫੋਟੋ, ਵੀਡੀਓ ਜਾਂ ਫਿਰ ਕੋਈ ਹੋਰ ਪਰੇਸ਼ਾਨੀ ਪੁਲਿਸ ਨਾਲ ਸਾਂਝੀਆਂ ਕਰ ਸਕਦੀਆਂ ਨੇ, ਜਿਸ ਦੀ ਸੂਚਨਾ ਪੁਲਿਸ ਨੂੰ ਮਿਲ ਜਾਵੇਗੀ ਅਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਏਗੀ। ਮਨਰੇਗਾ ਸਕੀਮ ਦਾ ਲਾਹਾ ਲੈਣ ਵਾਲੇ ਲਾਭਪਾਤਰੀਆਂ ਦੇ ਰੋਜ਼ਗਾਰ ਕਾਰਡਾਂ ਦੀ ਗਿਣਤੀ ਵਿੱਚ 30 ਲੱਖ ਦਾ ਵਾਧਾ ਕੀਤਾ ਜਾਵੇਗਾ। ਵਧੀਕ ਡਿਪਟੀ ਕਮਿਸ਼ਨਰ ਮਧੂਮੀਤ ਕੌਰ ਨੇ ਇਹ ਜਾਣਕਾਰੀ ਦਿੱਤੀ ਹੈ। ਜਵਾਲਾ ਜੀ ਤੋਂ ਮਾਤਾ ਵੈਸ਼ਨੋ ਦੇਵੀ ਜਾ ਰਹੀ ਬੱਸ ਨੂੰ ਟਰਾਂਸਪੋਰਟ ਅਧਿਕਾਰੀ ਵੱਲੋਂ ਬਾਊਂਡ ਕਰਨ ਦੇ ਵਿਰੋਧ ਵਿੱਚ ਸਵਾਰੀਆਂ ਨੇ ਸੁਜਾਨਪੁਰ ਥਾਣੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਮਾਧੋਪੁਰ ਟੋਲ ਟੈਕਸ ਕਰਵਾਉਣ ਵਾਲੀ ਥਾਂ ਤੇ ਭੀੜ ਜ਼ਿਆਦਾ ਸੀ, ਜਿਸ ਕਾਰਨ ਡਰਾਈਵਰ ਨੇ ਬੱਸ ਥੋੜੀ ਅੱਗੇ ਜਾ ਕੇ ਰੋਕੀ, ਜਿਸ ਕਾਰਨ ਟਰਾਂਸਪੋਰਟ ਅਧਿਕਾਰੀ ਨੇ ਬੱਸ ਬਾਊਂਡ ਕਰ ਦਿੱਤੀ ਅਤੇ 54,000 ਦਾ ਜੁਰਮਾਨਾ ਲਗਾ ਦਿੱਤਾ।